ਬਾਬਾ ਨੇ ਆਪਣੀ ਧੂਣੀ ਬਾਲ ਲਈ ਜੀ। ਉਹਨਾਂ ਵੇਖਿਆ ਕਿ ਅੱਗ ਅਸੀਂ ਦਿੱਤੀ ਨਹੀਂ ਤੇ ਇਸ ਬੰਦੇ ਨੇ ਆਪਣੀ ਧੂਣੀ ਕਿਵੇਂ ਬਾਲ ਲਈ? ਜੇ ਇਹਨੇ ਬਾਲ ਲਈ ਹੈ ਨਾ, ਆਪਾਂ ਇਹਦੀ ਧੂਣੀ ਰਹਿਣ ਨਹੀਂ ਦੇਣੀ। ਉਹਨਾਂ ਨੇ ਆਪਣੀ ਸਿੱਧ ਕਰਾਮਾਤ ਦੇ ਨਾਲ ਹਨੇਰ, ਤੂਫਾਨ, ਬਹੁਤ ਝੱਖੜ ਹਵਾ ਜਿਹੜੀ ਸੀ ਨਾ, ਉਹ ਝੁਲਾਣੀ ਸ਼ੁਰੂ ਕਰ ਦਿੱਤੀ ਜੀ। ਤੇ ਗੁਰੂ ਨਾਨਕ ਸਾਹਿਬ ਬੈਠੇ ਤੇ ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਹਨੇਰੀ ਬੜੀ ਚੜ੍ਹ ਆਈ ਜੇ ਤੇ ਧੂਣੀ ਸਾਡੀ ਉੱਡ ਜਾਣੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਭਲਿਆ ਤੂੰ ਕਿਉਂ ਡੋਲਣਾ? ਜਿੱਥੇ ਆਪਣੀ ਧੂਣੀ ਬਲਦੀ ਹੈ ਨਾ, ਇਹਦੇ ਚਾਰ ਚੁਫੇਰੇ ਇੱਕ ਰੇਖ ਰੇਖਾ ਖਿੱਚ ਦੇ ਤੇ ਆਪਾਂ ਉਹਦੇ ਰੇਖਾ ਦੇ ਦਾਇਰੇ ਅੰਦਰ ਬੈਠੇ ਰਹਿੰਦੇ ਹਾਂ ਤੇ ਗੁਰੂ ਭਲੀ ਕਰੇਗਾ ਜੀ। ਧੂਣੀ ਬਲਦੀ ਪਈ ਸੀ, ਗੁਰੂ ਨਾਨਕ ਸਾਹਿਬ ਬੈਠੇ ਆ ਤੇ ਭਾਈ ਮਰਦਾਨਾ ਨੇ ਚਾਰ ਚੁਫੇਰੇ ਲਕੀਰ ਖਿੱਚ ਦਿੱਤੀ, ਘੇਰਾ ਜਿਹੜਾ ਵਲ ਦਿੱਤਾ ਜੀ। ਉਹ ਜਿਹੜੀ ਹਵਾ ਇਹਨਾਂ ਸਿੱਧਾਂ ਨੇ ਤੇਜ਼ ਚਲਾਈ ਸੀ ਨਾ, ਉਸ ਹਵਾ ਵਿੱਚ ਇਹਨਾਂ ਸਿੱਧਾਂ ਦੀਆਂ ਸਾਰੀਆਂ ਦੀਆਂ ਧੂਣੀਆਂ ਉੱਡ ਗਈਆਂ ਜੀ, ਨਾ ਨਿਸ਼ਾਨ ਨਾ ਰਿਹਾ ਜਿੱਥੇ ਉਹ ਧੂਣੀ ਬਾਲ ਕੇ ਬੈਠੇ ਸੀ। ਤੇ ਗੁਰੂ ਨਾਨਕ ਸਾਹਿਬ ਦੀ ਧੂਣੀ ਉਸੇ ਤਰ੍ਹਾਂ ਬਲਦੀ ਰਹੀ। ਹਵਾ ਰਤਾ ਭਰ ਵੀ ਉਸ ਹਵਾ ਨੇ ਗੁਰੂ ਨਾਨਕ ਸਾਹਿਬ ਦੀ ਧੂਣੀ ਨੂੰ ਬੁਝਾਉਣ ਦੀ ਨਾ ਕੋਸ਼ਿਸ਼ ਕੀਤੀ, ਨਾ ਉਡਾਉਣ ਦੀ ਕੋਸ਼ਿਸ਼ ਕੀਤੀ। ਉਹ ਜਿਹੜੀ ਰੇਖਾ ਖਿੱਚ ਖਿੱਚੀ ਸੀ ਨਾ, ਉਹ ਛੋਟੀ ਚੀਜ਼ ਨਹੀਂ ਸੀ, ਉਹ ਕਾ ਰੇਖਾ ਸੀ ਜਿਹਨੇ ਗੁਰੂ ਨਾਨਕ ਸਾਹਿਬ ਜੀ ਦੀ ਉਸ ਧੂਣੀ ਨੂੰ ਰੋਕ ਕੇ ਰੱਖਿਆ ਜੀ। ਇਹ ਬਾਣੀ ਵਿੱਚ ਵੀ ਆਪਾਂ ਬਚਨ ਪੜ੍ਹਦੇ ਹਾਂ ਨਾ, ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌ ਗਿਰਦ ਹਮਾਰੇ। ਰੇਖਾ ਖਿੱਚ ਦਿੱਤੀ ਸਤਿਗੁਰੂ ਨੇ। ਸਿੱਧਾਂ ਆਪਣੇ ਮਨ ਵਿੱਚ ਬੜਾ ਇਸ ਗੱਲ ਦਾ ਰੋਸ ਜਤਾਇਆ ਕਿ ਅਸੀਂ ਆਪਣੀ ਕਰਾਮਾਤ ਵਿਖਾਉਣ ਦੇ ਲਈ ਇਸ ਬੰਦੇ ਦੀ ਧੂਣੀ ਉਡਾਉਣਾ ਚਾਹੁੰਦੇ ਸੀ, ਪਰ ਇਹਦੀ ਤੇ ਬਰਕਰਾਰ ਹੈ, ਸਾਡੀਆਂ ਉੱਡ ਗਈਆਂ। ਇਸ ਤਰ੍ਹਾਂ ਗੱਲ ਨਹੀਂ ਬਣਨੀ, ਹੋਰ ਕੋਈ ਤਾਕਤ ਵਿਖਾਈ ਦੇ। ਉੱਥੇ ਇੱਕ ਪਿੱਪਲ ਦਾ ਦਰਖਤ ਸੀ ਜੀ। ਇਹਨਾਂ ਸਿੱਧਾਂ ਨੇ ਉਸ ਪਿੱਪਲ ਦੇ ਦਰਖਤ ਨੂੰ ਆਪਣੀ ਕਰਾਮਾਤ ਦੇ ਨਾਲ ਅਸਮਾਨ ਵੱਲ ਉਡਾਉਣਾ ਸ਼ੁਰੂ ਕੀਤਾ ਜੀ। ਉਹਦੀਆਂ ਜੜ੍ਹਾਂ ਜਿਹੜੀਆਂ ਸਨ ਜ਼ਮੀਨ ਵਿੱਚੋਂ ਬਾਹਰ ਆਉਣੀਆਂ ਸ਼ੁਰੂ ਹੋ ਗਈਆਂ ਜੀ। ਤੇ ਗੁਰੂ ਨਾਨਕ ਸਾਹਿਬ ਜੀ ਵੇਂਹਦੇ ਆ ਤੇ ਮੁਸਕਰਾ ਕੇ ਹੱਥ ਕਰਕੇ ਕਹਿੰਦੇ, ਭਲਿਆ ਕਿਤੇ ਜਾਣ ਦੀ ਲੋੜ ਨਹੀਂ, ਰੁਕ ਜਾ। ਜਿਹੜੀ ਸਤਿਗੁਰੂ ਇੱਥੇ ਗੱਲ ਕਰਦੇ ਆ ਜੀ, ਗੁਰੂ ਦੀ ਦ੍ਰਿਸ਼ਟੀ ਵਿੱਚ ਕਿੱਡੀ ਵੱਡੀ ਤਾਕਤ ਤੇ ਪਾਵਰ ਹੈ। ਸਿੱਧਾਂ ਨੇ ਕਰਾਮਾਤ ਦੇ ਨਾਲ ਪਿੱਪਲ ਨੂੰ ਪਿੱਪਲ ਨੂੰ ਉਡਾਇਆ, ਅੱਧੀਆਂ ਜੜ੍ਹਾਂ ਉਹਦੀਆਂ ਜ਼ਮੀਨ ਵਿੱਚੋਂ ਬਾਹਰ ਨਿਕਲ ਗਈਆਂ। ਤੇ ਗੁਰੂ ਨਾਨਕ ਸਾਹਿਬ ਨੇ ਆਪਣੀ ਦ੍ਰਿਸ਼ਟੀ ਭਰ ਕੇ ਉਸ ਪਿੱਪਲ ਦੇ ਦਰਖਤ ਵੱਲ ਵੇਖਿਆ ਤੇ ਇੱਕੋ ਗੱਲ ਕਹੀ ਸੀ, ਭਲਿਆ ਟਿਕਿਆ ਰਹਿ, ਕਿਤੇ ਜਾਣ ਦੀ ਲੋੜ ਨਹੀਂ। ਉਸੇ ਥਾਂ ਤੇ ਉਹ ਦਰਖਤ ਰੁਕ ਗਿਆ ਜੀ। ਸਿੱਧ ਜ਼ੋਰ ਲਾ ਕੇ ਥੱਕ ਗਏ, ਪਰ ਉਹ ਹਾਰ ਗਏ।
ਉਹਨਾਂ ਜਦੋਂ ਵੇਖਿਆ ਕਿ ਸਾਡੀ ਇੱਕ ਵੀ ਨਹੀਂ ਚੱਲਦੀ ਪਈ, ਬੜੀਆਂ ਅਸੀਂ ਆਪਣੀਆਂ ਤਾਕਤਾਂ ਵਿਖਾਉਣ ਦਾ ਯਤਨ ਕੀਤਾ, ਇਸ ਆਏ ਹੋਏ ਬੰਦੇ ਦੇ ਸਾਹਮਣੇ ਅਸੀਂ ਹਰ ਦਾਅ ਹਰ ਪੇਚ ਜਿਹੜਾ ਖੇਡਦੇ ਹਾਂ, ਪਰ ਅਸੀਂ ਫੇਲ ਹੋ ਜਾਂਦੇ ਹਾਂ, ਇਸ ਤਰ੍ਹਾਂ ਗੱਲ ਨਹੀਂ ਬਣਨੀ। ਗੁਰੂ ਨਾਨਕ ਸਾਹਿਬ ਦੇ ਕੋਲ ਆ ਕੇ ਕਹਿੰਦੇ, ਬਾਬਾ ਇਹ ਲੜਾਈ ਜਿਹੜੀ ਆਪਾਂ ਬੰਦ ਕਰੀਏ। ਜਦੋਂ ਗੁਰੂ ਹਰਗੋਬਿੰਦ ਸਾਹਿਬ ਦਾ ਸਮਾਂ ਆਇਆ, ਲੜਾਈ ਤਲਵਾਰ ਦੀ ਸ਼ੁਰੂ ਹੋ ਗਈ ਜੀ। ਗੁਰੂ ਨਾਨਕ ਸਾਹਿਬ ਦੇ ਸਮੇਂ ਲੜਾਈ ਸਿੱਧਾਂ ਦੀ ਕਰਾਮਾਤ ਦੇ ਆਧਾਰ ਤੇ ਸੀ ਤੇ ਗੁਰੂ ਨਾਨਕ ਸਾਹਿਬ ਨੇ ਉਸ ਲੜਾਈ ਨੂੰ ਉਸੇ ਆਧਾਰ ਤੇ ਲੜਿਆ ਜੀ। ਉਹ ਕਰਾਮਾਤ ਵਿਖਾਉਂਦੇ ਸੀ। ਬਾਬਾ ਨਾਨਕ ਨੇ ਉਹਨਾਂ ਦੀ ਇੱਕ ਨਾ ਚੱਲਣ ਦਿੱਤੀ, ਉਹ ਹਾਰ ਗਿਆ ਜੀ। ਕੋਲ ਆ ਗਿਆ, ਬਾਬਾ ਇਸ ਤਰ੍ਹਾਂ ਦੀ ਗੱਲ ਬਣਨੀ, ਇਹ ਥਾਂ ਸਾਡੇ ਨਾਂ ਤੇ ਵੱਜਦਾ ਤੇ ਹੱਥ ਜੋੜ ਕੇ ਅਸੀਂ ਬੇਨਤੀ ਕਰਨੇ ਹਾਂ, ਤੁਸੀਂ ਚਲੇ ਜਾਓ ਤੇ ਸਾਡੇ ਨਾਂ ਤੇ ਰਹਿਣ ਦਿਓ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਹ ਥੋੜ੍ਹਾ ਹੁੰਦਾ, ਜੇ ਕਿਸੇ ਦੇ ਨਾਂ ਤੇ ਥਾਂ ਚੱਲਦਾ ਹੋਵੇ ਤੇ ਦੂਜਾ ਬੰਦਾ ਉੱਥੇ ਬਹਿ ਨਹੀਂ ਸਕਦਾ। ਅਸੀਂ ਬੈਠੇ ਹਾਂ, ਅਸੀਂ ਆਪਣਾ ਨਾਂ ਥੋੜ੍ਹਾ ਇੱਥੇ ਬਣਾਉਣ ਆਏ ਹਾਂ। ਉਹ ਕਹਿੰਦੇ ਨਹੀਂ ਬਾਬਾ ਤੁਸੀਂ ਚਲੇ ਜਾਓ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਚਲੋ ਆਪਾਂ ਇੱਕ ਕੰਮ ਕਰਨੇ ਹਾਂ, ਇਸ ਧਰਤੀ ਨੂੰ ਪੁੱਛ ਲੈਂਦੇ ਹਾਂ, ਇਹ ਜਿਹਦੇ ਨਾਂ ਤੇ ਬੋਲੇਗੀ ਨਾ ਉਹਦਾ ਇੱਥੇ ਮੱਠ ਕਾਇਮ ਰਹੇਗਾ ਤੇ ਬਾਕੀ ਇੱਥੋਂ ਚਲੇ ਜਾਣਗੇ। ਉਹ ਇਸ ਗੱਲ ਨਾਲ ਸਹਿਮਤ ਹੋ ਗਏ ਤੇ ਉਹਨਾਂ ਦੇ ਅੰਦਰ ਸ਼ਰਾਰਤ ਸੁੱਝ ਗਈ ਕਿ ਆਪਾਂ ਧਰਤੀ ਕਿਹੜਾ ਬੋਲਦੀ ਏ, ਆਪਾਂ ਟੋਇਆ ਪੱਟ ਕੇ ਆਪਣਾ ਬੰਦਾ ਟੋਏ ਦੇ ਵਿੱਚ ਬਹਾ ਦਿੰਦੇ ਹਾਂ ਤੇ ਜਦੋਂ ਇਹਨੇ ਪੁੱਛਿਆ ਧਰਤੀ ਤੂੰ ਕਿਹਦੇ ਨਾਂ ਦੀ ਹੈ ਤੇ ਉਹਨੂੰ ਆਪਾਂ ਸਿਖਾ ਦੇਵਾਂਗੇ, ਉਹ ਸਾਡਾ ਨਾਂ ਲਏਗਾ। ਤੁਸੀਂ ਨਾਨਕ ਮਤਾ ਸਾਹਿਬ ਜਾਓ, ਜਿਨ੍ਹਾਂ ਦਰਸ਼ਨ ਕੀਤੇ ਉਹ ਜਾਣਦੇ ਆ। ਦੋ ਅਸਥਾਨ ਅੱਜ ਵੀ ਉਹ ਜਿਹੜੀ ਧੂਣੀ ਗੁਰੂ ਨਾਨਕ ਸਾਹਿਬ ਨੇ ਬਾਲੀ ਸੀ ਨਾ, ਜਿਹੜਾ ਦਰਬਾਰ ਹਾਲ ਬਣਿਆ ਹੋਇਆ ਨਾਨਕ ਮਤਾ ਸਾਹਿਬ ਦਾ, ਦਸ ਦੋ ਤਿੰਨ ਵਾਰ ਦਰਸ਼ਨ ਕਰਕੇ ਆਇਆ, ਉਹ ਸ਼ੀਸ਼ੇ ਦੇ ਵਿੱਚ ਉਹਨਾਂ ਨੇ ਬੰਦ ਕੀਤੀ ਹੋਈ ਹੈ, ਉਹ ਧੂਣੀ ਵਾਲਾ ਥਾਂ ਵੀ ਉਸੇ ਤਰ੍ਹਾਂ ਦਾ। ਤੇ ਟੋਇਆ ਜਿਹੜਾ ਸਿੱਧਾਂ ਨੇ ਪੁੱਟ ਕੇ ਆਪਣਾ ਬੰਦਾ ਟੋਏ ਵਿੱਚ ਬਹਾਇਆ ਸੀ ਨਾ, ਤੇ ਉਹ ਟੋਇਆ ਵੀ ਉਸੇ ਤਰ੍ਹਾਂ ਦਰਬਾਰ ਹਾਲ ਦੇ ਵਿੱਚ ਬਣਿਆ, ਉੱਤੇ ਸ਼ੀਸ਼ਾ ਉਹਨਾਂ ਲਾਇਆ ਹੋਇਆ ਕਿ ਵਿੱਚ ਨਾ ਡਿੱਗ ਜਾਏ। ਉਹਨਾਂ ਟੋਇਆ ਪੁੱਟਿਆ ਜੀ ਤੇ ਆਪਣਾ ਬੰਦਾ ਬਹਾ ਦਿੱਤਾ। ਤੇ ਸਿੱਧ ਸਾਰੇ ਇਕੱਠੇ ਹੋ ਕੇ ਕਹਿੰਦੇ ਬਾਬਾ ਜੋ ਤੁਸੀਂ ਕਿਹਾ ਸੀ ਨਾ ਅਸੀਂ ਸਹਿਮਤ ਹਾਂ, ਆਪਾਂ ਧਰਤੀ ਤੋਂ ਪੁੱਛਨੇ ਹਾਂ ਕਿਹਦੇ ਨਾਂ ਤੇ ਧਰਤੀ ਬੋਲਦੀ ਏ। ਉੱਥੇ ਹੋਰ ਵੀ ਲੋਕਾਂ ਦੀ ਭੀੜ ਲੱਗ ਗਈ ਕਿ ਇਹ ਅੱਜ ਨਵਾਂ ਇੱਥੇ ਮਾਜਰਾ ਵੇਖਣ ਨੂੰ ਮਿਲੇਗਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਪਹਿਲ ਤੁਹਾਡੀ ਏ, ਪਹਿਲਾਂ ਤੁਸੀਂ ਪੁੱਛੋ ਧਰਤੀ ਕੀ ਬੋਲਦੀ ਏ। ਸਿੱਧਾਂ ਨੇ ਪੁੱਛਿਆ ਬੋਲ ਧਰਤੀ ਏ ਤੂੰ ਕਿਹਦੇ ਨਾਂ ਦੀ ਏ? ਤੇ ਇਹਨਾਂ ਨੇ ਸਿਖਾਇਆ ਸੀ, ਅੰਦਰੋਂ ਆਵਾਜ਼ ਆਈ ਸਿੱਧ ਦੀ ਕਿ ਇੱਥੇ ਗੋਰਖ ਮਤਾ, ਗੋਰਖ ਮਤੇ ਦੀ ਮੈਂ ਧਰਤੀ ਹਾਂ।
ਉਹ ਕਹਿੰਦੇ, ਬਾਬਾ ਹੁਣ ਤੇ ਯਕੀਨ ਆ ਗਿਆ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਫਿਰ ਪੁੱਛੋ। ਦੂਜੀ ਵਾਰ ਪੁੱਛਿਆ, ਤੀਜੀ ਵਾਰ ਪੁੱਛਿਆ ਤੇ ਅੰਦਰੋਂ ਗੋਰਖ ਮਤੇ ਦੀ ਆਵਾਜ਼ ਆਈ। ਉਹ ਕਹਿੰਦੇ, ਬਾਬਾ ਹੁਣ ਤੇ ਯਕੀਨ ਆ ਗਿਆ ਨਾ? ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਤਿੰਨ ਵਾਰ ਤੁਸੀਂ ਪੁੱਛਿਆ, ਇੱਕ ਵਾਰ ਸਾਨੂੰ ਵੀ ਪੁੱਛ ਲੈਣ ਦਿਓ, ਉਸ ਤੋਂ ਬਾਅਦ ਆਪਾਂ ਫੈਸਲਾ ਕਰਾਂਗੇ ਨਾ। ਤੁਸੀਂ ਪੁੱਛਿਆ ਠੀਕ ਏ, ਜੇ ਤੇ ਤੁਹਾਡੇ ਨਾਂ ਦੀ ਬੋਲੇਗੀ ਅਸੀਂ ਲੜਨ ਥੋੜ੍ਹਾ ਆਏ ਹਾਂ, ਅਸੀਂ ਚਲੇ ਜਾਣਾ, ਪਰ ਜੇ ਧਰਤੀ ਸਾਡੇ ਨਾਂ ਦੀ ਬੋਲੀ ਤੇ ਫਿਰ ਤੁਹਾਨੂੰ ਆਪਣੀ ਤਾਕਤ ਜਿਹੜੀ ਇੱਥੋਂ ਹਟਾਣੀ ਪਏਗੀ। ਤੇ ਉਹਨਾਂ ਨੂੰ ਮਾਣ ਇਹ ਸੀ ਕਿ ਜਿਹੜਾ ਬੰਦਾ ਅੰਦਰ ਬੈਠਾ ਹੈ ਉਹਨੇ ਗੋਰਖ ਮਤੇ ਹੀ ਕਹਿਣਾ। ਕਹਿੰਦਾ, ਬਾਬਾ ਸਾਨੂੰ ਮਨਜ਼ੂਰ ਹੈ। ਗੁਰੂ ਨਾਨਕ ਸਾਹਿਬ ਨੇ ਮਿਹਰ ਦੀ ਦ੍ਰਿਸ਼ਟੀ ਭਰ ਕੇ ਧਰਤੀ ਵੱਲ ਵੇਖਿਆ ਤੇ ਆਵਾਜ਼ ਮਾਰ ਕੇ ਪੁੱਛਿਆ ਸੀ, ਧਰਤੀ ਸੱਚ ਦੱਸੀ ਤੂੰ ਕਿਹਦੇ ਨਾਂ ਤੇ ਬੋਲਣੀ ਹੈ? ਸਾਡਾ ਇਤਿਹਾਸ ਕਹਿੰਦਾ ਹੈ ਟੋਏ ਵਿੱਚੋਂ ਆਵਾਜ਼ ਨਹੀਂ ਸੀ ਆਈ, ਧਰਤੀ ਦੇ ਕਣ ਕਣ ਵਿੱਚੋਂ ਆਵਾਜ਼ ਗੂੰਜਣ ਲੱਗ ਪਈ ਸੀ, ਨਾਨਕ ਮਤਾ, ਨਾਨਕ ਮਤਾ, ਨਾਨਕ ਮਤਾ। ਉਹ ਸਿੱਧ ਵੀ ਹੈਰਾਨ ਹੋ ਗਏ। ਚਾਰ ਚੁਫੇਰੇ ਆਵਾਜ਼ ਗੂੰਜੀ ਜੀ ਉੱਥੇ। ਪਹਿਲਾਂ ਤੇ ਕੇਵਲ ਟੋਏ ਵਿੱਚੋਂ ਆਵਾਜ਼ ਆਉਂਦੀ ਏ। ਬਾਬਾ ਨਾਨਕ ਨੇ ਪੁੱਛਿਆ ਤੇ ਚਾਰ ਚੁਫੇਰਿਓਂ ਆਵਾਜ਼ ਗੂੰਜੀ, ਨਾਨਕ ਮਤਾ, ਨਾਨਕ ਮਤਾ। ਸਿੱਧ ਵੀ ਹੈਰਾਨ, ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਝੁਕ ਗਏ ਜੀ। ਉਸ ਦਿਨ ਤੋਂ ਫਿਰ ਉਹ ਥਾਂ ਨਾਨਕ ਮਤੇ ਦੇ ਨਾਂ ਤੇ ਜਿਹੜਾ ਸੀ ਉਹ ਅੱਜ ਵੀ ਬਰਕਰਾਰ ਹੈ।